ਸਲ ਮਾਈਕ ਥੋੜਾ ਥਲੇ ਕਰ ਮਾਈਕ ਉੱਤੇ ਕਰੋ ਹਾਈ ਕੋਰਟ ਨੇ ਬਾਹਰ ਕਰ ਦੋ ਫਿਰ ਕਿਦਾਂ ਬਣਾ ਲੈਂਦੇ ਪਹਿਲਾਂ ਦੱਸਣਾ ਮੈਂ ਇੱਥੇ ਜ਼ੂਮ ਅਗੇ ਤੁਹਾਡੇ ਕੋਲ ਟਾਈਮ ਨਹੀਂ ਆਉਂਦੇ ਯਾਰ ਹਾਂਜੀ ਕਲੀਅਰ ਸਾਫ ਕੀ ਰਿਹਾ ਹੈ ਇੱਕ ਸਕਿੰਟ ਪਾਜੀ ਕਲੀਅਰ ਦੇਖੋ ਜਿਹੜੀ ਵਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹੀアリング ਦੇ ਲਈ ਆਈ ਸੀ ਕਿਉਂਕਿ ਪਹਿਲਾਂ ਕੱਲ ਉਹਦੇ 'ਚ ਹੀアリング ਹੋਈ ਸੀ ਤੇ ਕਿਉਂਕਿ ਰੀਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ ਵੀ ਪਲੇਸ ਔਨ ਰਿਕਾਰਡ ਕੀਤਾ ਜਾਵੇ ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸੀਕੁਐਂਟ ਰਿਮਾਂਡ ਆਰਡਰ ਹੈ ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ ਐਪਲੀਕੇਸ਼ਨ ਲਗਾ ਕੇ ਪਰ ਉਹਦੇ ਵਿੱਚ ਫੇਰ ਇੱਕ ਕਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ ਉਹ 5 ਜੁਲਾਈ ਲਿਖੀ ਹੈ ਉਸ ਤੋਂ ਬਾਅਦ ਜਿਹੜਾ ਅਮੈਂਡਮੈਂਟ ਇੱਕ ਰਿਮਾਂਡ ਅਮੈਂਡੇਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ ਉਹਦੇ ਵਿੱਚ ਡੇਟ ਨੂੰ ਬਦਲ ਕੇ ਫੇਰ 6 ਜੁਲਾਈ ਕਰ ਦਿੱਤਾ ਗਿਆ ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ ਕਿਉਂਕਿ ਇਹ ਇੱਕ ਮੰਡੇਟਡ ਰਿਮਾਂਡ ਆਰਡਰ ਆ ਗਿਆ ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹੀアリング ਹੋਏਗੀ ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਐ ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ ਕੋਰਟ ਨੇ ਕਹਿ ਕੇ ਕਿ ਫਰੈਸ਼ ਐਪਲੀਕੇਸ਼ਨ ਤੁਸੀਂ ਵਿਡਰੋ ਕੀਤਾ ਕਿ ਫਰੈਸ਼ ਐਪਲੀਕੇਸ਼ਨ ਬਹੁਤ ਤਰੀਕੇ ਨਾਲ ਬਹੁਤ ਕਿਉਂਕਿ ਇਸ ਵਿੱਚ ਐਮੈਂਡਮੈਂਟ ਜਿਹੜੀ ਤੁਸੀਂ ਪਰਮਿਸ਼ਨ ਲੈਣੀ ਹੈ ਨਹੀਂ ਪਹਿਲਾਂ ਜਿਹੜੀ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਇਹ ਰਿਮਾਂਡ ਆਰਡਰ ਨਹੀਂ ਆਇਆ ਸੀ ਕੋਰਟ ਦੇ ਜਦੋਂ ਇਹ ਹੀアリング ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਪਰ ਜਦੋਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ ਇੱਕ ਮੰਡੇਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ ਸੋ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਹੁਣ ਇਹ ਦੋਨੋਂ ਆਰਡਰਸ ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ ਸੋਨਿਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਔਨ ਰਿਕਾਰਡ ਕਰਨੇ ਨੇ ਉਹਦੇ ਲਈ ਅਜ ਡਿਜਾਇਨ ਹੋਇਆ ਟਿਊਸਡੇ ਬਸ ਤੁਸੀਂ ਕਹਿ ਰਹੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਗੱਲ ਜਿਹੜਾ ਆਇਆ ਸੀ ਅੱਜ ਫੇਰ ਆ ਦੇ ਜਿਹੜਾ ਕੱਲ ਅੱਜ ਕਮੈਂਡੇਡ ਨਵਾਂ ਸੁਭਾ ਆ ਗਿਆ ਜਿਹਦੇ ਚ ਜਿਹੜਾ ਕੱਲ ਆਰਡਰ ਹੈ ਉਹਦੇ ਚ ਹੈਗਾ 5 ਜੁਲਾਈ ਦੀ ਡੇਟ ਹੈ ਹੁਣ ਜਿਹੜਾ ਮੰਡੇਟ ਆਇਆ ਉਹਦੇ ਚ 6 ਜੁਲਾਈ ਡੇਟ ਸ਼ੋ ਹੋ ਰਹੀ ਹੈ ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਔਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਨੂੰ ਪਲੇਸ ਔਨ ਰਿਕਾਰਡ ਕਰ ਲਿਆ ਹੁਣ ਮੰਗਲਵਾਰ ਨੂੰ ਇਸ ਕੇਸ ਦੀ ਸੁਣਵਾਈ ਹੋਣੀ ਐ ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ ਜੋ ਪ੍ਰੋਪਰ ਡਿਊ ਪ੍ਰੋਸੀਜਰ ਹੈ ਥੈਂਕ ਯੂ ਔਰ ਸਟੇਟ ਨੂੰ ਮੈਂ ਇੱਕ ਗੱਲ ਕਲੈਰਿਟੀ ਕਰ ਦਿਆਂ ਕਿ ਇਹਦੇ ਚ ਸਟੇਟ ਨੂੰ ਅੱਜ ਇਨਸਟਰਕਸ਼ਨਸ ਲੈਣ ਲਈ ਕਿਹਾ ਗਿਆ ਉਹਨਾਂ ਨੇ ਕਿਹਾ ਕਿ ਕੀ ਪਟੀਸ਼ਨ ਹੈ ਕੀ ਪਟੀਸ਼ਨਰ ਦਾ ਗਰਾਊਸ ਹੈ ਇਹ ਸਾਰੇ ਕਾਸੇ ਤੇ ਸਟੇਟ ਨੇ ਇਨਸਟਰਕਸ਼ਨਸ ਲੈਣੀਆਂ ਨੇ ਕਿਉਂਕਿ ਐਡਵੋਕੇਟ ਜਨਰਲ ਹਿਮਸੈਲਫ ਹੀ ਅਪੀਅਰਡ ਇਨ ਦਾ ਕੋਰਟ ਸੋ ਐਡਵੋਕੇਟ ਜਨਰਲ ਤੇ ਸਟੇਟ ਨੇ ਇਸ ਪਟੀਸ਼ਨ ਦੀ ਇਨਸਟਰਕਸ਼ਨਸ ਲਈਆਂ ਤੁਸੀਂ ਬਾਣੀ ਰਹੋ ਹਰ ਤਾਜ਼ਾ ਅਪਡੇਟ ਦਿਲੀ ਔਨ ਸਕਾਈ ਟੀਵੀ ਦਿਨਾਲ